ਚਾਰੇ ਫੋਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਜੌੜੀਆਂ ਨਹਿਰਾਂ ਦਾ ਬਿਲਕੁਲ ਗਵੰਡੀ ਪਿੰਡ ਆ। ਜੌੜੀਆਂ ਨਹਿਰਾਂ ਜਿਹੜੇ ਇਸ ਪਿੰਡ ਦੇ ਵਿੱਚ ਦੀ ਭਾਈ ਕਿਵਾੜੇ ਪਿੰਡ ਦੇ ਵਿੱਚ ਦੀ ਹੋ ਕੇ ਲੰਘਦੀਆਂ ਵਾ ਮਿੱਤਰੋ, ਤੇ ਜੌੜੀਆਂ ਨਹਿਰਾਂ ਪਿੰਡ ਦੇ ਨਜ਼ਦੀਕ ਦੀ ਆ ਤੇ ਰੰਮੀ ਬਾਈ ਦੇ ਘਰੇ ਪਹੁੰਚੇ ਹੋਏ ਆ। ਇੱਕ ਤਾਂ ਤੁਹਾਨੂੰ ਮਿੱਤਰੋ ਬਹੁਤ ਵੱਡੀ ਝੋਟੀ ਤੋਕੜ ਗੱਬਣ ਚੈੱਕ ਪਾਸ ਵਿਖਾਉਣੀ ਆ, ਤੇ ਤਿੰਨ ਮਈਆਂ ਤੁਹਾਨੂੰ ਦੋ ਸੱਜਰਾਂ ਤਾਜ਼ੀਆਂ ਸੂਈਆਂ ਸਵਾਈਆਂ ਵਿਖਾ ਦੇਣੀਆਂ ਤੇ ਇੱਕ ਵਿਖਾ ਦੇਣੀ ਆ ਤੁਹਾਨੂੰ ਮਿੱਤਰੋ ਮੱਝ ਸੂਣ ਵਾਲੀ। ਚਾਰ ਜਾਨਵਰ ਟੋਟਲ ਹੋਣਗੇ। ਆਓ ਮਿਲਦੇ ਆ, ਤੋਕੜ ਗੱਬਣ ਤੋਂ ਸ਼ੁਰੂਆਤ ਕਰਦੇ ਆ। ਰੰਮੀ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਭਰਾ ਠੀਕ ਆ?
ਹਾਂਜੀ ਵਧੀਆ।
ਰੰਮੀ ਬਾਈ ਨਾਂ ਦੱਸੀ ਕਿਰਾਂ ਦੀ?
ਰਮਨਦੀਪ ਸਿੰਘ ਹੈ ਜੀ। ਹਾਂਜੀ ਹਾਂਜੀ।
ਰਮਨਦੀਪ ਸਿੰਘ। ਤੇ ਸਨ ਆਫ ਬਾਈ ਮਲਕੀਤ ਸਿੰਘ।
ਸਾਨੂੰ ਮਲਕੀਤ ਸਿੰਘ ਜੀ। ਹਾਂਜੀ।
ਰਮਨਦੀਪ ਬਾਈ, ਜਿਹੜੀ ਮੈਂਹ ਤੇਰੇ ਪਿੱਛੇ ਖੜੀ ਹੈ, ਕੀ ਡਿਟੇਲ ਆ ਬਾਈ?
ਇਹ ਬਾਈ ਢਾਈਆਂ ਮਹੀਨਿਆਂ ਦੀ ਗੱਭਣ ਆ ਜੀ, ਚੈੱਕ ਪਾਸ ਆ ਜੀ, ਤੇ ਸੱਤ ਕੁ ਕਿਲੋ ਇਹਦੇ ਥੱਲੇ ਦੁੱਧ ਆ ਤੇ ਮਗਰ ਕੱਟੀ ਆ ਬਾਬਾ ਤਗੜੀ।
ਠੀਕ ਆ ਜੀ। ਆ ਮਗਰ ਕੱਟੀ ਆ, ਸੱਤ ਕਿਲੋ ਦੁੱਧ ਆ ਦੋਵੇਂ ਟਾਈਮਾਂ ਦਾ ਤੇ ਢਾਈਆਂ ਮਹੀਨਿਆਂ ਦੀ ਗੱਭਣ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਚੋਣ ਚੋਣ ਬਹੁਤ ਚੰਗੀ ਆ, ਬੜੀ ਪੋਲੀ ਪੋਲੀ ਆ ਚੋਣ।
ਚਵਾ ਚੂ ਕਿਵੇਂ ਆ ਬਾਈ?
ਹਾਂਜੀ ਹਾਂਜੀ, ਮਗਰ ਕੱਟੀ।
ਠੀਕ ਆ ਵੀਰੇ। ਤੇ ਆ ਕੱਟੀ ਮਗਰ ਇਹਦੇ ਹੈ, ਕੱਟੀ ਵੀ ਚੰਗੀ ਨਿੱਗਰ ਆ ਯਾਰ, ਹਨਾ ਬਾਈ?
ਹਾਂਜੀ, ਝੋਟੀ ਵੀ ਪੂਰੀ ਵੱਡੀ ਮੱਝ ਆ, ਮੰਨ ਲਓ ਹਰਿਆਣੇ ਦੀਆਂ ਮੱਝਾਂ ਨੂੰ।
ਹੂੰ, ਵੇਲ ਬੂਲ ਵਾਲੀ ਮੈਂ ਆ ਹਨਾ।
ਹਾਂਜੀ,
ਹੂੰ, ਦੇਖੋ ਮਿੱਤਰੋ ਪੂਰੀ ਡਬਲ ਮੈਂ ਆ। ਦੇਖੋ ਤੇਰਾ ਦੀ ਕੋਈ ਨਿੱਗਰ ਮੈਂ ਆ, ਕੋਈ ਛੋਟੀ ਮੈਂ ਨਾ ਗਿਣ ਲਿਆ ਹੁਣ। ਲੇਵਾ ਲੂਵਾ ਬਹੁਤ ਤਿਆਰ ਕਰਦੀ ਹੋਊਗੀ ਚੰਗਾ ਜਦੋਂ ਤਿਆਰੀ ਚ ਆਉਂਦੀ ਹੋਊਗੀ।
ਬਹੁਤ ਲੇਵਾ ਬਾਈ ਬਣਾਉਂਦੀ ਆ,
ਵਿੱਥਾ ਬੁੱਥਾ ਬਹੁਤ ਚੰਗੀਆਂ ਹਨਾ। ਲੈ ਲਓ ਵੀਰੇ, ਕੀ ਰੇਟ ਰਹੂਗਾ ਬਾਈ ਇਹਦਾ?
ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਸੱਜਰ।
ਹੈ ਬਾਈ ਰੰਮੀ ਬਾਈ ਰੇਟ ਵੀਰੇ?
ਹਾਂਜੀ, ਰੇਟ ਰੇਟ ਲਾਸਟ ਤੇ ਸਾਰਿਆਂ ਦੇ ਦੱਸਾਂਗੇ।
ਓਕੇ ਜੀ ਓਕੇ, ਲੈ ਠੀਕ ਹੈ, ਸਰਪ੍ਰਾਈਜ਼ ਲਾਸਟ ਤੇ ਰੱਖਾਂਗੇ ਬਾਈ।
ਹੂੰ, ਦੱਸਾਂਗੇ ਲਾਜ਼ਮੀ।
ਐਂਡ ਤੇ ਰੇਟ ਹੋਊਗਾ, ਐਂਡ ਤੇ ਹੋਊਗਾ ਸਾਰੀਆਂ ਦਾ, ਪਰ ਹੋਊਗਾ ਐਂਡ ਤੇ। ਤੇ ਆਹ ਦੋ ਨੰਬਰ ਵਾਲੀ ਮੈਂਹ ਦੀ ਬਾਈ
ਇਹ ਤੀਜਾ ਸੂਆ ਸੂਈ ਆ ਮੱਝ ਬਈ, ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਇਹਦੇ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਆ,
ਚੋਣ ਇਹ ਵੀ ਬਹੁਤ ਪੋਲੀ ਆ ਤੇ ਇਹਦੇ ਥੱਲੇ ਅੱਠ ਨੌ ਲੀਟਰ ਹੁਣ ਮੰਨ ਲਓ ਬੋਲਾ ਤਿਆਰ ਆ।
ਦੋਵਾਂ ਡੰਗਾਂ ਦਾ ਹੈ।
ਹਾਂਜੀ, ਦੋਵਾਂ ਡੰਗਾਂ ਦਾ ਨੌ ਕਿਲੋ ਹੋਊਗਾ।
ਚਵਾਈ ਚਵਾਈ ਨੂੰ ਕਿਵੇਂ ਆ ਵੀਰੇ?
ਚੋਣ ਬਹੁਤ ਪੋਲੀ ਆ ਬਈ।
ਆਹ ਬੱਚਾ ਮਗਰ ਕੋਲੇ ਜਿਹੜਾ।
ਹਾਂਜੀ, ਆਹ ਕੱਟੀ ਆ ਇਹਦੇ ਮਗਰ।
ਠੀਕ ਆ ਬਾਈ, ਠੀਕ ਆ। ਤੇ ਕੱਢੇ ਬਾਹਰ ਨੂੰ ਬਾਈ। ਲੈ ਵੀ ਮਿੱਤਰੋ ਬੋਲਾ ਅੱਠ ਨੌ ਕਿਲੋ ਇਹਦੇ ਥੱਲੇ, ਗਿੱਲੀ ਤਾਜੀ ਸੂਈ ਆ ਜਮਾਂ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ। ਤੇ ਬਾਕੀ ਉਹਦੇ ਵੀ ਚੰਗੀ ਆ ਬਰੀਕੀ ਬਰੂਕੀ ਵੱਲੋਂ, ਸਾਰਾ ਢਾਂਚਾ ਵੀ ਚੰਗਾ ਵਾ ਮੈਂਹ ਦਾ, ਕੁਆਲਿਟੀ ਵੀ ਮੈਂਹ ਦੇ ਵਿੱਚ ਪੂਰੀ ਚੰਗੀ ਆ ਤੇ ਰੰਗਬਾਜ਼ ਵਾਲੀ ਮੈਂਹ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਦੇਖ ਸਕਦੇ ਆ ਪਲੀ ਸਮੀ ਵਜੂਦ ਵਾਲੀ ਮੈਂਹ ਆ। ਤੇ ਬਾਕੀ ਉਂਝ ਵੀ ਦੁੱਧ ਦੇ ਦੇਣਾ ਬਈ ਬਾਰਾਂ ਗਿਆ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਦੇ ਜੂਗੀ ਮੈਂਹ ਟੌਰਾਂ ਦੇ ਨਾਲ। ਰੇਟ ਬਾਈ ਤੁਹਾਨੂੰ ਲਾਸਟ ਤੇ ਦੱਸਦੇ ਆ, ਵੀਡੀਓ ਦੇਖੀ ਜਾਓ ਇੱਕ ਵਾਰੀ।
ਇਹਦਾ ਬੱਚਾ ਕੱਟੀ ਮਗਰ ਵੀਰੇ?
ਹਾਂਜੀ, ਇਹਦੇ ਮਗਰ ਕੱਟੀ ਹੈ ਜੀ।
ਓਕੇ ਜੀ। ਤੇ ਤਿੰਨ ਨੰਬਰ ਤੇ ਮੈਂ ਜਿਹੜੀ ਬਈ ਰਮੀ ਵੀਰੇ?
ਇਹ ਦੂਜਾ ਸੂਆ ਸੂਈ ਆ ਝੋਟੀ।
ਸੂਈ ਆ ਵੀਰੇ?
ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਵੀਰੇ। ਕਿੰਨਾ ਧਾਰਾ ਇਹਦੇ ਥੱਲੇ ਬਾਈ?
ਇਹ ਥੱਲੇ ਗਿਆਰਾਂ ਬਾਰਾਂ ਕਿਲੋ ਹੋਊਗਾ ਬਾਈ।
ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ।
ਚੋਣ ਇਹ ਵੀ ਬਹੁਤ ਪੋਲੀ ਆ।
ਠੀਕ ਹੈ ਬਾਈ। ਤੇ ਬੱਚਾ ਕੱਟਾ ਮਗਰ ਕਿ ਕੱਟੀ ਵੀਰੇ?
ਹਾਂ, ਇਹਦੇ ਮਗਰ ਵੀ ਕੱਟੀ ਆ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ।
ਲੈ ਵੀ ਮਿੱਤਰੋ, ਇਹ ਵੀ ਸੂਈ ਸਵਾਈ ਝੋਟੀ ਆ, ਲੇਵੇ ਲੂਵੇ ਵੱਲੋਂ ਇਹ ਵੀ ਖਰੀ ਆ।
ਇਹ ਤਾਂ ਦੱਸਣ ਮੁਤਾਬਕ ਐਮ ਉਨੱਤੀ ਦੀ ਕੱਟੀ ਦੱਸਿਆ ਮਗਰ ਇਹਦੇ।
ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਤੇ ਆਪ ਮਤਲਬ ਕਿੰਨਾ ਦੁੱਧ ਦੱਸਿਆ ਸੀ ਇਹਦੇ ਥੱਲੇ ਹੁਣ?
ਗਿਆਰਾਂ ਬਾਰਾਂ ਕਿਲੋ, ਹੁਣ ਗਿਆਰਾਂ ਕਿਲੋ ਹੋਊਗਾ ਨੈਟ ਜੀ।
ਗਿਆਰਾਂ ਕਿਲੋ। ਸੂਈ ਨੂੰ ਕਿੰਨੇ ਦਿਨ ਦੱਸਿਆ ਸੀ?
ਇਹਨੂੰ ਹਫਤਾ ਹੋਇਆ ਜੀ।
ਫਿਰ ਦੁੱਧ ਦੇ ਦੂਗੀ ਤੇਰਾਂ ਚੌਦਾਂ ਕਿਲੋ ਮੈਂ।
ਹਾਂਜੀ ਹਾਂਜੀ।
ਹੂੰ ਲਿਆ ਵੀ ਮੇਰੇ, ਲਿਆ ਵੀਰੇ, ਮੋੜ ਲਿਆ ਬਸ। ਲੈ ਮਿੱਤਰੋ, ਗਿਆਰਾਂ ਕਿਲੋ ਵਾਂਗੂ ਇਹਦੇ ਥੱਲੇ ਦੁੱਧ ਹੁਣ ਤਿਆਰ ਆ, ਹਾਜ਼ਰ ਨਾਜ਼ਰ ਆ, ਜਿਹੜਾ ਭਾਂਡੇ ਦੇ ਵਿੱਚ ਪਾਉਂਦੀ ਪਈ ਕਰਮਾਂ ਵਾਲੀ। ਲੈ ਪੁੱਤ, ਇਹਦਾ ਲੇਵਾ ਬਰੀਕੀ ਸਾਰੀ ਵਿਖਾ ਦੇ ਨਜ਼ਦੀਕ ਤੋਂ ਕਰਾਂ ਦੀ। ਠੀਕ ਆ ਬਾਈ। ਇਹਦੇ ਮਗਰ ਕੱਟਾ ਕੇ ਕੱਟੀ ਪਹਿਲਵਾਨ?
ਕੱਟੀ ਕੱਟੀ ਬਈ।
ਕੱਟੀ ਮਗਰ, ਇਹ ਐਮ ਉਨੱਤੀ ਦੀ ਹੈ।
ਹੈ ਮਨਾਤੀ ਦੀ ਆਵੇ, ਬਹੁਤ ਚੰਗੀ ਕੱਟੀ ਆ, ਜਮਾਂ ਕਾਲੀ ਆ, ਕੋਈ ਪੂਛ ਵੀ ਸਾਰੀ ਕਾਲੀ ਕੱਟੀ।
ਹੂੰ ਹੂੰ ਤੇ ਆਹ ਝੋਟੀ ਗੱਭਣ ਆ ਬਾਈ ਨਾਲ ਦੀ?
ਇਹ ਗੱਭਣਾ ਝੋਟੀ ਬਈ।
ਕਿੰਨੇ ਦਿਨ ਲੈ ਜੂਗੀ ਵੀਰੇ?
ਇਹ ਬਸ ਚਾਰ ਪੰਜ ਦਿਨ ਹੀ ਲਊਗੀ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਕੁ ਦੁੱਧ ਦਾ ਰਿਕਾਰਡ ਆ ਬਾਈ?
ਇਹਨੇ ਚੌਦਾਂ ਕੁ ਕਿਲੋ ਦੁੱਧ ਦਿੱਤਾ ਜੀ ਪਿਛਲੇ ਸੂਏ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਇਹਨੂੰ ਤਾਂ ਤੋਰਨ ਨੂੰ ਰਹਿੰਦੀ ਕਿ ਤੋਰਨੀ ਆ?
ਤੋਰ ਦਿੰਨੇ ਜੀ ਇਹ ਵੀ।
ਤੋਰ ਦੇ, ਤੋਰ ਦੇ। ਲੈ ਵੀ ਮਿੱਤਰੋ, ਇਹ ਵੀ ਸੂਈ ਸੂਣ ਵਾਲੀ ਝੋਟੀ ਆ, ਤਿਆਰ ਆ।
ਬਹੁਤ ਵੱਡੀ ਝੋਟੀ ਇਹ ਵੀ।
ਹੂੰ ਕੱਦ ਬਾਡੀ ਵੱਲੋਂ ਖੁੱਲੀ ਡੁੱਲੀ ਆ ਹਨਾ।
ਹੂੰ
ਹੂੰ ਦੁੱਧ ਹੂੰ ਵੇਲ ਵੂਲ ਬਹੁਤ ਆ ਝੋਟੀ ਦੇ, ਕੱਦ ਕੁੱਦ ਸਾਰੀਆਂ ਦੀ ਵਾਕਿਆ ਗੱਲ ਵਾ।
ਕੱਦ ਸਾਰੀਆਂ ਮਈਆਂ ਦੇ ਬਹੁਤ ਆ।
ਮੈਂ ਤੁਰਦੀ ਤਰਦੀ ਭਲਵਾਨਾਂ ਵਾਂਗੂ ਆ। ਲਿਆ। ਇਹ ਚਾਰ ਜਾਨਵਰ ਸੀ ਬਾਈ ਦੇ ਮਿੱਤਰੋ, ਤੇ ਹੁਣ ਇਹਨਾਂ ਦੇ ਆਪਾਂ ਰੇਟ ਪਤਾ ਕਰ ਲੈਨੇ ਆ। ਰੇਟ ਆਪਾਂ ਇਸੇ ਤੋਂ ਹੀ ਸ਼ੁਰੂ ਕਰ ਲਈਏ ਬਈ। ਇਹ ਲਾਸਟ ਵਾਲੀ ਮੈਂ ਦਾ
ਇਹਦਾ ਇੱਕ ਪੰਦਰਾਂ ਜੀ।
ਨਾਲ ਦੀ ਦਾ ਬਾਈ ਤਿੰਨ ਨੰਬਰ।
ਇਹਦਾ ਇੱਕ ਪੰਦਰਾਂ ਜੀ।
ਹਾਂਜੀ, ਇਹਦਾ ਵੀ ਇੱਕ ਪੰਦਰਾਂ।
ਇਹਦਾ ਵੀ ਇੱਕ ਪੰਦਰਾਂ। ਹਾਂਜੀ।
ਤੇ ਆਹ ਦੋ ਨੰਬਰ ਵਾਲੀ ਦਾ ਬਾਈ?
ਇਹਦਾ ਇੱਕ ਪੰਦਰਾਂ ਜੀ।
ਇਹਦਾ ਵੀ ਇੱਕ ਪੰਦਰਾਂ, ਤਿੰਨ ਪੰਤਾਲੀ ਹੋ ਗਿਆ।
ਹਾਂਜੀ ਹਾਂਜੀ।
ਤੇ ਇਹਦਾ ਬਾਈ?
ਇਹਦਾ ਮੁੱਲ ਪਝੱਤਰ ਹਜ਼ਾਰ ਹੈ ਜੀ।
ਠੀਕ ਆ। ਦੇਣ ਲੈਣ ਵਾਲਾ ਜਿਸ ਨੂੰ ਡਾਲਿਆਂ ਤੇ ਚੜਾਉਣ ਵਾਲਾ ਜਿਹੜਾ ਕੋਈ ਮੰਨ ਲਾ ਸੱਤ ਤਿੰਨ ਦੋ ਤਿੰਨ ਇਕੱਠੀਆਂ ਲੋਨ ਨੂੰ ਛੋਟ ਵੱਡੀ ਕਰ ਦੇਗਾ ਪੂਰਾ।
ਇਹ ਦੋ ਹਜ਼ਾਰ ਛੋਟ ਕਰ ਦਿਆਂਗੇ। ਹਾਂਜੀ ਹਾਂਜੀ ਕਰ ਦਿਆਂਗੇ।
ਠੀਕ ਆ। ਨੰਬਰ ਬਾਈ
ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ।
ਜੀ? ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ।
ਹਾਂਜੀ।
ਧੰਨਵਾਦ, ਸ਼ੁਕਰੀਆ। ਪਿੰਡ ਕੱਲ ਖੁਰਦ।